ਤਾਜਪੁਰ ਰੋਡ ਨੂੰ ਟਿੱਬਾ ਰੋਡ ਨਾਲ ਜੋੜਨ ਵਾਲੀ ਪੁਲੀ ਜਿਹੜੀ ਆ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤੀ ਗਈ ਹੈ।
ਹੁਣ ਮੈਂ ਜਾਣਾ ਰਾਹੋਂ ਰੋਡ ਤੇ ਜਾਣਾ, ਮੈਨੂੰ ਹੁਣ ਕਾਫੀ ਘੁੰਮ ਕੇ ਜਾਣਾ ਪਊਗਾ ਉੱਪਰ ਦੀ, ਜਾਂ ਮੈਨੂੰ ਬਸਤੀ ਰੋਡ ਜਦੇਲ ਸਿੰਘ ਜਾਣਾ ਪਊਗਾ, ਫਿਰ ਵੀ ਮੈਨੂੰ ਸੱਤ ਅੱਠ ਕਿਲੋਮੀਟਰ ਘੁੰਮਣਾ ਪੈਣਾ ਇੱਕ ਛੋਟੇ ਜਿਹੇ ਦੋ ਕਿਲੋਮੀਟਰ ਦੇ ਕਬਲੀ।
ਕਿੰਨਾ ਕੁ ਜਾਮ ਲੱਗਦਾ ਇੱਥੇ?
बहुत जाम लगता है, वहाँ चौक से लेकर पूरी पुली जाम लगती है जी।
ਦੇ ਨਿਰਮਾਣ ਦੀ ਹੈ ਨਾ ਲੋੜ ਵੀ ਮਹਿਸੂਸ ਕੀਤੀ ਜਾ ਰਹੀ ਸੀਗੀ, ਲੱਗਦਾ ਕਿ ਹੁਣ ਇਹਨਾਂ ਨਾਲ ਫਰਕ ਪਏਗਾ ਜਾਂ ਫਿਰ ਇਹਨੂੰ ਚੌੜਾ ਕਰਨ ਨਾਲ ਫਰਕ ਪਏਗਾ?
ਨਹੀਂ, ਫਰਕ ਤਾਂ ਪਊਗਾ ਥੋੜ੍ਹਾ ਜਿਹਾ, ਕਿਉਂਕਿ ਜਾਮ ਬਹੁਤ ਜ਼ਿਆਦਾ ਲੱਗ ਜਾਂਦਾ ਸੀ ਇੱਥੇ। ਜਦੋਂ ਅਸੀਂ ਲੰਘਦੇ ਸੀਗੇ, ਮਤਲਬ ਅੱਧਾ ਅੱਧਾ ਘੰਟਾ ਲੱਗ ਜਾਂਦਾ ਸੀ ਘੱਟੋ ਘੱਟ।
ਹੁਣ ਤਾਜਪੁਰ ਰੋਡ ਤੇ ਜਾਣ ਵਾਲੇ ਨੇ ਲੋਕ, ਉਹਨਾਂ ਨੂੰ ਕਿੱਧਰ ਦੀ ਹੋ ਕੇ ਜਾਣਾ ਪਊਗਾ?
ਉਹਨਾਂ ਨੂੰ ਬਹੁਤ ਦਿੱਕਤ ਆਊਗੀ, ਮਤਲਬ ਬਾ- ਬਾਹਰੋਂ ਘੁੰਮ ਕੇ ਜਾਣਾ ਪਊਗਾ ਉਹਨਾਂ ਨੂੰ।
ਨਹੀਂ, ਕੋਈ ਸੋਲੂਸ਼ਨ ਨਹੀਂ ਹੈ। ਹੈਵੀ ਵਹੀਕਲ ਸਾਰੇ ਇੱਥੋਂ ਜਾਂਦੇ ਹੈ, ਟਰੱਕ ਜਾਂਦੇ ਹੈ, ਆਟੋ ਜਾਂਦੇ ਹੈ, ਸਕੂਲ ਦੀ ਬੱਸਿਸ ਜਾਂਦੀ ਹੈ। ਉਹ ਛੋਟੀ ਜਿਹੀ ਪੁਲੀ ਤੋਂ ਕਿੰਨਾ ਟ੍ਰੈਫਿਕ ਨਿਕਲ ਜਾਏਗਾ ਔਰ ਈਵਨ ਤਾਂ ਇਹਦਾ ਡਰ ਵੀ ਹੈਗਾ ਕਿ ਗਿਰ ਨਾ ਜਾਵੇ।
ਅਗਰ ਇਹਨੂੰ ਸੜਕ ਨੂੰ ਚੌੜਾ ਕਰ ਦਿੱਤਾ ਜਾਂਦਾ ਤਾਂ ਸ਼ਾਇਦ ਜ਼ਿਆਦਾ ਹੱਲ ਹੋਏ।
ਬਹੁਤ ਜ਼ਿਆਦਾ ਈਜ਼ੀਲੀ, ਫਿਰ ਤਾਂ ਫਿਰ ਸਮੂਥਲੀ, ਫਿਰ ਹੋਰ ਜ਼ਿਆਦਾ ਟ੍ਰੈਫਿਕ ਖੁੱਲ੍ਹ ਜਾਏਗੀ, ਕੋਈ ਦਿੱਕਤ ਨਹੀਂ।
ਤਾਜਪੁਰ ਰੋਡ ਤੋਂ ਅਗਰ ਤੁਸੀਂ ਜਾਣਾ ਹੋਵੇ ਤਾਂ ਕਿੰਨਾ ਘੁੰਮ ਕੇ ਆਉਣਾ?
ਦੇਖੋ, ਸਾਨੂੰ ਇੱਥੋਂ ਦੀ ਸਿਰਫ ਮੇਨ ਰੋਡ ਤੇ ਜਾਣਾ ਹੁੰਦਾ ਤਾਂ ਇੱਕ ਇੱਕ ਦੋ ਮਿੰਟ ਦਾ ਟਾਈਮ ਲੱਗਦਾ। ਹੁਣ ਸਾਨੂੰ ਉਹ ਮੇਨ ਰੋਡ ਤੇ ਪਹੁੰਚਣ ਲਈ ਪੂਰਾ ਏਰੀਆ ਕ੍ਰੋਸ ਕਰਕੇ, ਟਿੱਬਾ ਰੋਡ ਤੋਂ ਕ੍ਰੋਸ ਕਰਕੇ, ਫਿਰ ਸਤਸੰਗੜ ਤੋਂ ਨਿਕਲ ਕੇ ਫਿਰ ਵਾਪਸ ਹਾਈਵੇ ਤੇ ਆਉਣਾ ਪਏਗਾ।
ਤਾਜਪੁਰ ਰੋਡ ਨੂੰ ਟਿੱਬਾ ਰੋਡ ਨਾਲ ਜੋੜਨ ਵਾਲੀ ਪੁਲੀ ਜਿਹੜੀ ਆ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਬੁੱਢੇ ਦਰਿਆ ਦੇ ਉੱਤੇ ਮੌਜੂਦ ਇਸ ਪੁਲ ਨੂੰ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ ਹੈ ਔਰ ਇਹਦਾ ਨਿਰਮਾਣ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਕਾਰਨ ਹੈ ਕਿ ਇਸ ਪੁਲ ਦੇ ਉੱਤੇ ਬਹੁਤ ਸਾਰੇ ਜਿਹੜੇ ਨੇ ਟੋਏ ਪੈ ਚੁੱਕੇ ਸੀਗੇ, ਸੜਕ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਸੀ। ਇਸ ਕਾਰਨ ਇਸ ਪੁਲੀ ਦੇ ਉੱਤੇ ਬਹੁਤ ਲੰਬਾ ਟ੍ਰੈਫਿਕ ਜੈਮ ਵੀ ਲੱਗਦਾ ਸੀਗਾ ਔਰ ਸ਼ਾਮ ਔਰ ਸਵੇਰ ਨੂੰ ਜ਼ਿਆਦਾ ਰਸ਼ ਹੋਣ ਕਰਕੇ ਇੱਥੇ ਹੈਵੀ ਵਹੀਕਲਸ ਵੀ ਜਿਹੜੇ ਨੇ ਨਿਕਲਦੇ ਨੇ। ਉਸ ਕਾਰਨ ਇਲਾਕਾ ਨਿਵਾਸੀਆਂ ਦੇ ਨਾਲ ਨਾਲ ਲੋਕਾਂ ਨੂੰ ਵੀ ਜਿਹੜੀ ਹੈ ਕਾਫੀ ਤਕਲੀਫ ਆ ਰਹੀ ਸੀ। ਉਸ ਤੋਂ ਬਾਅਦ ਅੱਜ ਕਹੀਏ ਤਾਂ ਇਸ ਪੁਲ ਦਾ ਨਿਰਮਾਣ ਸ਼ੁਰੂ ਕਰ ਦਿੱਤਾ ਗਿਆ ਹੈ। ਨਿਰਮਾਣ ਤੋਂ ਭਾਵ ਹੈ ਕਿ ਇਸ ਪੁਲੀ ਦਾ ਪੱਟ ਪਟਈਆ ਸ਼ੁਰੂ ਕਰ ਦਿੱਤਾ ਗਿਆ ਹੈ ਔਰ ਇੱਥੋਂ ਨਿਕਲਣ ਵਾਲੇ ਲੋਕਾਂ ਨੂੰ ਸੂਚਨਾ ਦੇ ਦਈਏ ਕਿ ਇਹ ਪੁਲ ਹੁਣ ਪੂਰੀ ਤਰ੍ਹਾਂ ਨਾਲ ਬੰਦ ਹੋ ਚੁੱਕਾ ਹੈ। ਯਾਨੀ ਕਿ ਅਗਰ ਤੁਸੀਂ ਤਾਜਪੁਰ ਰੋਡ ਤੋਂ ਟਿੱਬਾ ਰੋਡ ਨੂੰ ਜਾਣਾ ਹੈ ਔਰ ਅਗਰ ਟਿੱਬਾ ਰੋਡ ਤੋਂ ਤਾਜਪੁਰ ਰੋਡ ਨੂੰ ਆਣਾ ਹੈ ਤਾਂ ਇਹ ਇੱਕ ਮਾਧਿਅਮ ਸੀਗਾ ਔਰ ਇਸ ਪੁਲ ਨੂੰ ਹੁਣ ਬੰਦ ਕਰ ਦਿੱਤਾ ਗਿਆ ਹੈ। ਅਗਰ ਹੁਣ ਤੁਸੀਂ ਤਾਜਪੁਰ ਰੋਡ ਨੂੰ ਜਾਣਾ ਹੈ, ਅਗਰ ਟਿੱਬਾ ਰੋਡ ਤੋਂ ਆਉਂਦੇ ਹੋ ਤਾਂ ਤੁਹਾਨੂੰ ਘੱਟੋ ਘੱਟ ਦੋ ਤੋਂ ਤਿੰਨ ਕਿਲੋਮੀਟਰ ਜਿਹੜਾ ਹੈ ਘੁੰਮ ਕੇ ਆਉਣਾ ਪਏਗਾ ਔਰ ਅਗਰ ਤਾਜਪੁਰ ਰੋਡ ਤੋਂ ਤੁਸੀਂ ਟਿੱਬਾ ਰੋਡ ਨੂੰ ਜਾਣਾ ਹੈ ਤਾਂ ਮੰਦਰ, ਸ਼ਨੀ ਮੰਦਰ ਦੇ ਉੱਪਰ ਦੀ ਜਿਹੜੀ ਪੁਲੀ ਹੈ, ਉੱਥੋਂ ਦੀ ਘੁੰਮ ਕੇ ਤੁਹਾਨੂੰ ਜਾਣਾ ਪਏਗਾ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਸੀਬੀ ਮਸ਼ੀਨ ਲੱਗੀ ਹੋਈ ਹੈ ਔਰ ਪੱਟ ਪਟਈਆ ਸ਼ੁਰੂ ਕਰ ਦਿੱਤਾ ਗਿਆ, ਪੁਲੀ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਗਿਆ। ਦੋਨੋਂ ਪਾਸੇ ਇਸ ਤਰ੍ਹਾਂ ਮਿੱਟੀ ਦੇ ਨਾਲ ਬੈਰੀਕੇਡ ਜਿਹੜੇ ਨੇ ਬਣਾ ਦਿੱਤੇ ਗਏ ਨੇ ਤਾਂ ਜੋ ਇਧਰਲੇ ਪਾਸੇ ਔਰ ਟਿੱਬਾ ਰੋਡ ਵਾਲੇ ਪਾਸੇ ਰਸਤਾ ਬੰਦ ਕਰ ਦਿੱਤਾ ਜਾਵੇ। ਲੇਕਿਨ ਲੋਕ ਅ, ਮਿੱਟੀ ਦੇ ਉੱਤੋਂ ਦੀ ਟੱਪ ਕੇ ਰਾਹ ਬਣਾਉਂਦੇ ਹੋਏ ਚੱਲਦੀ ਜੇਸੀਬੀ ਦੇ ਵਿੱਚ, ਚੱਲਦੀ ਹੋਈ ਮਸ਼ੀਨ ਦੇ ਵਿੱਚ ਰਾਹ ਬਣਾ ਕੇ ਪੁਲ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਤਾਂ ਜੋ ਉਹਨਾਂ ਨੂੰ ਲੰਬਾ ਜਿਹੜਾ ਸਫ਼ਰ ਹੈ ਉਹ ਨਾ ਤੈਅ ਕਰਨਾ ਪਵੇ। ਮਹਿਜ ਦਸ ਮੀ- ਵੀਹ ਮੀਟਰ ਦੀ ਇਹ ਦੂਰੀ ਹੈ, ਉਹ ਪਾਰ ਕਰਕੇ ਤਾਜਪੁਰ ਰੋਡ ਤੇ ਜਾਂ ਤਾਜਪੁਰ ਰੋਡ ਤੋਂ ਟਿੱਬਾ ਰੋਡ ਤੇ ਜਾ ਸਕਦੇ ਹੈ। ਇਸ ਕਾਰਨ ਦਿੱਕਤ ਬਹੁਤ ਆ ਰਹੀ ਹੈ। ਵੀਰਾ ਜੀ, ਕਿੰਨੀ ਕੁ ਦਿੱਕਤ ਆ ਰਹੀ ਹੈ? ਇੱਕ ਤਾਂ ਚੰਗਾ ਕੰਮ ਹੋਇਆ ਕਿ ਪੁਲੀ ਜਿਹੜੀ ਇੱਥੇ ਬਣਨੀ ਸ਼ੁਰੂ ਹੋਈ, ਪਰ ਇੱਕਦਮ ਸ਼ੁਰੂ ਹੋ ਗਈ ਬਿਨਾਂ ਦੱਸੇ।
ਸਰ, ਇੱਕਦਮ ਪੁਲੀ ਬਣੇਗੀ ਤੇ ਕਿਉਂਕਿ ਇੱਧਰ ਪਬਲਿਕ ਜ਼ਿਆਦਾ ਹੈ, ਇੱਧਰ ਸਿਟੀ ਛੋਟਾ ਜਿਹਾ ਕਸਬਾ ਹੈ ਸਿਟੀ ਵੱਲੋਂ, ਲੇਕਿਨ ਉਹਨਾਂ ਨੂੰ ਆਉਣ ਜਾਣ ਲਈ ਬਹੁਤ ਦਿੱਕਤ ਆ ਗਈ ਔਰ ਦੂਸਰਾ ਰਸਤਾ ਨਹੀਂ ਇਹਨਾਂ ਨੂੰ। ਅਗਰ ਘੁੰਮਣਗੇ ਤੇ ਰਾਹੋਂ ਰੋਡ ਤੋਂ ਘੁੰਮ ਕੇ ਆਉਣਗੇ, ਨਜ਼ਦੀਕ ਦੂਜੀ ਪੁਲੀ ਨਹੀਂ ਹੈਗੀ ਇਹਨੂੰ, ਕਿਉਂਕਿ ਪਹਿਲਾਂ ਛੋਟੀ ਪੁਲੀ ਦਾ ਰਸਤਾ ਬਣਾਉਣਾ ਚਾਹੀਦਾ ਸੀ, ਫਿਰ ਇਹਨੂੰ ਤੋੜਦੇ ਤਾਂ ਜੋ ਦੂਜੇ ਪਬਲਿਕ, ਆਮ ਪਬਲਿਕ ਨੂੰ ਕੋਈ ਦਿੱਕਤ ਨਾ ਆਉਂਦੀ। ਲੇਕਿਨ ਇਸ ਟਾਈਮ ਤਾਂ ਬਹੁਤ ਪਰੇਸ਼ਾਨੀ ਆ ਗਈ ਹੈ। ਇਹ ਟੁੱਟਣ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਵੇਗਾ ਕਿਸ ਆਵਾਜਾਈ 'ਚ।
ਬਿਲਕੁਲ। ਅੱਛਾ, ਮਸ਼ੀਨ ਲੱਗੀ ਹੈ, ਲੋਕ ਜੋਖਿਮ ਚੱਕ ਰਹੇ ਹੈ ਨਾ, ਕੋਈ ਸੱਟ ਪੇਟ ਲੱਗ ਸਕਦੀ ਹੈਗੀ ਹੈ ਇੱਥੇ। ਹਾਲਾਂਕਿ ਮਿੱਟੀ ਨਾਲ ਅ, ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਲੋਕ ਫੇਰ ਵੀ ਆ ਰਹੇ ਆ। ਕਾਰਨ ਇਹੀ ਹੈ ਕਿ ਇੱਕ ਲੰਬੀ ਵਾਟ ਉਹਨਾਂ ਨੂੰ ਪੈਣੀ ਹੈ ਹੁਣ।
ਬਿਲਕੁਲ ਸਰ, ਮੈਨੂੰ ਵੀ ਜਿਸ ਤਰ੍ਹਾਂ ਹੁਣ ਮੈਂ ਜਾਣਾ ਰਾਹੋਂ ਰੋਡ ਤੇ ਜਾਣਾ, ਮੈਨੂੰ ਕਾਫੀ ਘੁੰਮ ਕੇ ਜਾਣਾ ਪਊਗਾ ਉੱਪਰ ਦੀ, ਜਾਂ ਮੈਨੂੰ ਬਸਤੀ ਰੋਡ ਜਦੇਲ ਸਿੰਘ ਜਾਣਾ ਪਊਗਾ, ਫਿਰ ਵੀ ਮੈਨੂੰ ਸੱਤ ਅੱਠ ਕਿਲੋਮੀਟਰ ਘੁੰਮਣਾ ਪੈਣਾ। ਇੱਕ ਛੋਟੇ ਜਿਹੇ ਦੋ ਕਿਲੋਮੀਟਰ ਦੇ ਕਬਲੀ ਮੈਂ ਦੋ ਕਿਲੋਮੀਟਰ ਤੇ ਜਾਣਾ, ਲੇਕਿਨ ਮੈਨੂੰ ਅੱਠ ਨੌਂ ਕਿਲੋਮੀਟਰ ਘੁੰਮਣਾ ਪੈਣਾ।
ਅੱਛਾ, ਇੱਥੋਂ ਹੈਵੀ ਵਹੀਕਲ ਬਹੁਤ ਜ਼ਿਆਦਾ ਨਿਕਲਦੇ ਹੈ ਨਾ, ਟਰੱਕ ਵੀ ਨਿਕਲਦੇ ਆ, ਟਰਾਲੀਆਂ ਵੀ ਨਿਕਲਦੀਆਂ ਨੇ। ਲੱਗਦਾ ਕਿ ਸਿਰਫ ਸੜਕ ਬਣਨ ਨਾਲ ਹੱਲ ਨਿਕਲ ਜਾਏਗਾ ਟ੍ਰੈਫਿਕ?
ਟ੍ਰੈਫਿਕ ਦਾ ਹੱਲ ਨਹੀਂ ਕਹਿ ਸਕਦੇ, ਕੁਝ ਵੀ ਨਿਕਲੇਗਾ ਸਰ।
ਚੌੜਾ ਇਹਨੂੰ ਕਰਨਾ ਪਏਗਾ।
ਬਿਲਕੁਲ ਚੌੜਾ ਕਰਨਾ ਪੈਣਾ। ਅੱਗੇ ਮਾਰਕੀਟ ਆ, ਇੱਧਰ ਹੀ ਟ੍ਰੈਫਿਕ ਹਾਲੀ ਇਹ ਛੋਟੀ ਇੰਨੀ ਪੁਲੀ ਤੇ ਬਹੁਤ ਦਿੱਕਤ ਹੈਗੀ। ਪਹਿਲਾਂ ਵੀ ਆ ਰਹੀ ਸੀ, ਹੁਣ ਵੀ ਆ ਗਈ। ਅਦਰਵਾਈਜ਼ ਐਸੇ ਹੀ ਬਣਨਾ ਫਿਰ ਦਿੱਕਤ ਆਵੇਗੀ।
ਅਗਰ ਪੁਲੀ ਦੀ ਜਿਹੜੀ ਰੋਡ ਹੈ, ਜਿਹੜੀ ਸੜਕ ਅਗਰ ਇੱਦਾਂ ਹੀ ਰਹੀ ਤਾਂ ਹੱਲ ਜਿਹੜਾ ਨਹੀਂ ਨਿਕਲਦਾ ਹੋਇਆ ਨਜ਼ਰ ਆਏਗਾ। ਲੇਕਿਨ ਲੋਕਾਂ ਨੂੰ ਤਕਲੀਫ ਜਿਹੜੀ ਹੈ ਜ਼ਰੂਰ ਆ ਰਹੀ ਹੈਗੀ ਹੈ, ਕਿਉਂਕਿ ਆਉਣ ਜਾਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਨੇ। ਵੀਰਾ ਜੀ, ਰੋਜ਼ ਦੀ ਇੱਥੋਂ ਦੀ ਨਿਕਲਦੇ ਹੋ?
ਹਾਂਜੀ ਹਾਂਜੀ, ਰੋਜ਼ ਨਿਕਲਦੇ ਆਪਾਂ ਇੱਥੋਂ ਦੀ।
ਅੱਛਾ, ਅ, ਇੱਕਦਮ ਹੀ ਪੱਟ ਦਿੱਤੀ ਹੈ ਜਾਂ ਪਹਿਲਾਂ ਪਤਾ ਸੀਗਾ ਕਿ ਇਹ?
ਨਹੀਂ ਪਤਾ ਨਾ, ਸਾਨੂੰ ਹੁਣ ਪਤਾ ਲੱਗਾ ਹੈ।
ਅੱਛਾ, ਤੁਸੀਂ ਕਿਸ ਤਰਫ ਟਿੱਬਾ ਰੋਡ ਵੱਲ ਜਾਣਾ?
ਨਹੀਂ, ਸਾਡਾ ਘਰ ਆਈ ਆ ਕਲੋਨੀ 'ਚ ਆ।
ਕਲੋਨੀ 'ਚ ਹੀ ਆ। ਹੁਣ ਕਿੰਨਾ ਘੁੰਮ ਕੇ ਜਾਣਾ ਪਏਗਾ?
ਹੁਣ ਕਿੰਨਾ ਕਿ ਥੋੜਾ ਜਿਹਾ, ਚਲੋ ਕ- ਕ- ਕੰਮ ਤਾਂ ਚੱਲ ਰਿਹਾ ਵਾ, ਰੋਡ ਬਣ ਜਾਏਗੀ, ਸਾਨੂੰ ਸੌਖਾ ਹੀ ਹੈ ਕੱਲ ਨੂੰ। ਚਲੋ ਅੱਜ ਜੋ ਵੀ ਅੱਜ ਔਖਾ ਵਾ, ਕੱਲ ਨੂੰ ਸਾਨੂੰ ਸੌਖਾ ਹੀ ਹੋਊਗਾ।
ਬਿਲਕੁਲ। ਅੱਛਾ, ਇੱਕ ਚੀਜ਼ ਹੈ, ਇਕੱਲੇ ਅ, ਸੜਕ ਬਣਾਉਣ ਨਾਲ ਟ੍ਰੈਫਿਕ ਦੀ ਇੱਥੇ ਅ, ਹਾਲਤ ਸੁਧਰ ਜਾਏਗੀ, ਕੋਈ ਫਰਕ ਪਏਗਾ?
ਹਲੇ ਸਾਨੂੰ ਇਹ ਨਹੀਂ ਪਤਾ ਸੜਕ ਬਣਾ ਰਹੇ ਕਿ ਪੁਲ ਵੀ ਚੌੜਾ, ਇਹਨਾਂ ਨੇ ਚੌੜਾ ਕਰਨਾ, ਕੀ ਕਰਨਾ ਇਹਨਾਂ ਨੇ, ਸਾਨੂੰ ਆਪ ਨੇ ਨਹੀਂ, ਸਾਨੂੰ ਕੁਝ ਵੀ ਨਹੀਂ ਪਤਾ ਹਲੇ।
ਅੱਛਾ, ਇਹ ਦੱਸਿਆ ਨਹੀਂ ਹੈ ਹਜੇ।
ਹਲੇ ਇਹ ਦੇਖ ਰਿਹਾ ਕਿ ਟੁੱਟ ਰਹੀ ਹੈ ਹਲੇ। ਹਲੇ ਅੱਗੇ ਕੀ ਹੋਣਾ ਇਹਦਾ ਸਾਨੂੰ ਪਤਾ ਹੀ ਨਹੀਂ ਹੈਗਾ ਹਲੇ।
ਅਗਰ ਚੌੜੀ ਹੋ ਜਾਂਦੀ ਹੈ ਤਾਂ ਫਰਕ ਪਏਗਾ?
ਜ਼ਰੂਰ ਫਰਕ ਪਏਗਾ, ਕਿਉਂਕਿ ਸਾਰੀ ਟ੍ਰੈਫਿਕ ਇੱਧਰੋਂ ਦੀ, ਟਿੱਬਾ ਲਾ ਲਓ ਜਿਹੜਾ ਵੀ ਆ, ਸਾਰੇ ਇੱਧਰੋਂ ਹੀ ਲੰਘਦੇ ਵੜਦੇ ਨੇ, ਮੇਨ ਆਹੀ ਆ।
ਨਹੀਂ ਨਹੀਂ।
ਸੋ ਇਹ ਇਹ ਮੇਨ ਆ, ਇਹ ਸਭ ਤੋਂ ਛੋਟਾ ਵਾ। ਨਾਲ ਦੀ ਪੁਲੀ ਜਿਹੜੀ ਘੱਟ ਚੱਲਦੀਆਂ ਨੇ ਉਹ ਚੌੜੀਆਂ ਨੇ, ਇਹ ਸਭ ਤੋਂ ਵੱਧ ਚੱਲਦੀ ਆ, ਸਭ ਤੋਂ ਛੋਟੀ ਵੀ ਇਹ ਆ।
ਇੱਕ ਅ, ਮੰਗ ਕੀਤੀ ਹੈ ਇਲਾਕਾ ਨਿਵਾਸੀਆਂ ਨੇ ਵੀ ਇਹਨੂੰ ਘੱਟੋ ਘੱਟ ਚੌੜਾ ਕਰੋ।
ਮੰਗ ਤਾਂ ਮੰਗ ਤਾਂ ਮੇਰੇ ਖਿਆਲ ਨਾਲ ਤਿੰਨ ਚਾਰ ਸਾਲ ਪਹਿਲਾਂ ਦੀ ਕੀਤੀ ਹੈ ਲੋਕਾਂ ਨੇ, ਹੁਣ ਹੁਣ ਦਿਖ ਰਿਹਾ ਜੀ, ਚਲੋ ਘੱਟੋ ਘੱਟ ਕੁਛ ਤਾਂ ਹੋ ਰਿਹਾ ਵਾ।
ਮੰਗ ਜ਼ਰੂਰ ਹੈ ਕਿ ਇਹਨੂੰ ਨਿਰਮਾਣ ਦੇ ਨਾਲ ਨਾਲ ਇਹਨੂੰ ਚੌੜਾ ਵੀ ਜਿਹੜਾ ਕਰ ਦਿੱਤਾ ਜਾਵੇ। ਤੁਸੀਂ ਇੱਥੇ ਦੇਖੋ ਕਿ ਲੋਕ ਕੋਸ਼ਿਸ਼ ਕਰ ਰਹੇ ਆ ਨਿਕਲਣ ਦੀ, ਹਾਲਾਂਕਿ ਜੇਸੀਬੀ ਮਸ਼ੀਨ ਉਧਰ ਲੱਗੀ ਹੋਈ ਹੈ, ਪਰ ਫਿਲਹਾਲ ਇਹੀ ਹੈ ਲੋਕ ਬ- ਇੱਥੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਬਾਤ ਕਰ ਲੈਂਦੇ ਆ ਕਿ ਕੀ ਉਹਨਾਂ ਨੂੰ ਜਿਹੜੀ ਆਉਂਦੀ ਹੈ। ਤੁਸੀਂ ਇਹ ਦੇਖ ਸਕਦੇ ਹੋ, ਤਾਜਪੁਰ ਰੋਡ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਔਰ ਇੱਧਰ ਇਹ ਟਿੱਬਾ ਰੋਡ ਹੈ ਔਰ ਇਸ ਵਕਤ ਕਮਾ ਤਾਂ ਦੋਨੋਂ ਪਾਸੇ ਦੀ ਟ੍ਰੈਫਿਕ ਪੂਰੀ ਤਰ੍ਹਾਂ ਨਾਲ ਰੁਕ ਚੁੱਕੀ ਹੈ। ਪਰ ਲੋਕ ਇਹ ਵੀ ਕਹਿ ਰਹੇ ਨੇ ਕਿ ਜਦੋਂ ਇਸ ਪੁਲੀ ਦਾ ਨਿਰਮਾਣ ਹੋ ਜਾਏਗਾ ਤਾਂ ਉਹਦੇ ਨਾਲ ਘੱਟੋ ਘੱਟ ਲੋਕਾਂ ਨੂੰ ਇੱਕ ਤਾਂ ਚੰਗੀ ਸੜਕ ਮਿਲ ਜਾਏਗੀ, ਇੱਕ ਟ੍ਰੈਫਿਕ ਤੋਂ ਜਿਹੜਾ ਛੁਟਕਾਰਾ ਵੀ ਮਿਲ ਜਾਏਗਾ। ਇੱਥੇ ਅ, ਜਿਹੜੇ ਲੋਕ ਨੇ ਉਹਨਾਂ ਨਾਲ ਪੁੱਛ ਲੈਂਦੇ ਆ ਕਿ ਕਿੰਨੀ ਕੁ ਸਮੱਸਿਆ ਇੱਥੇ ਆਏਗੀ। ਅੱਛਾ, ਸੜਕ ਇੱਥੇ ਬਣ ਜਾਏਗੀ, ਘੱਟੋ ਘੱਟ ਟ੍ਰੈਫਿਕ ਦਾ ਹੱਲ ਨਿਕਲ ਜਾਏਗਾ ਵੀਰੇ?
ਹਾਂ, ਜਾਮ ਬੜਾ ਭਰਦਾ ਇੱਧਰ। ਹਰ ਹੁਣ ਜਾਮ ਦਾ ਕੀ ਕਾਰਨ ਹੋ ਸਕਦਾ ਵਾ?
ਅੱਛਾ, ਕਈ ਹੈਵੀ ਗੱਡੀਆਂ ਵੀ ਇੱਧਰ ਦੀ ਨਿਕਲਦੀਆਂ ਨਾ, ਹੈਵੀ ਵਹੀਕਲਸ ਵੀ ਨਿਕਲਦੇ।
ਹਾਂਜੀ ਹਾਂਜੀ ਨਿਕਲਦੀਆਂ ਨੇ।
ਕੀ ਲੱਗਦਾ ਕਿ ਸੜਕ ਬਣਨ ਨਾਲ ਹੱਲ ਨਿਕਲੇਗਾ ਜਾਂ ਇਹਨੂੰ ਚੌੜਾ ਕਰਨਾ ਪਏਗਾ?
ਨਹੀਂ, ਇਹ ਪਹਿਲਾਂ ਕਰੈਕ ਆ ਨਾ ਪੁਲ, ਤਾਂ ਕਰਕੇ ਹੋ ਰਿਹਾ ਹੋਣਾ ਪਹਿਲਾਂ ਪਾਣੀ।
ਅੱਛਾ, ਤੁਸੀਂ ਵੀ ਇੱਥੇ ਹੀ ਰਹਿੰਦੇ ਹੋ?
हाँ जी हाँ जी हाँ जी,
ਕਿੰਨਾ ਕੁ ਜਾਮ ਲੱਗਦਾ ਇੱਥੇ?
बहुत जाम लगता है वहाँ चौक से लेकर पूरी पुली जाम लगती है जी।
अभी ये सड़क बन जाएगी, कुछ फायदा होगा?
क्या फ़ायदा दे, अब अब तो देखने के बाद पता चलेगी ना कि फ़ायदा होगी ना होगी। जाम तो लगना ही लगना है, जाम नहीं टूटे क्योंकि आगे जो मार्केट है मार्केट में जाम लगना ही लगना है। इतने नहीं लगेगा मार्केट में जाम लगेगा।
ਅੱਛਾ, ਇਹ ਪੁਲੀ ਹੁਣ ਬੰਦ ਕਰ ਦਿੱਤੀ ਹੈ, ਪਰ ਜਿਹੜੇ ਲੋਕ ਇੱਥੋਂ ਨਿਕਲਦੇ ਆ ਉਹਨਾਂ ਲਈ ਕੋਈ ਦੂਸਰਾ ਰਸਤਾ ਹੈਗਾ ਜਾਣ?
हैगा हैगा वो पानी टंकी नाले, फिर सेंटर जेल से पीछे। हाँ हाँ।
ਯਾਨੀ ਕਿ ਤੁਹਾਨੂੰ ਹੁਣ ਦੋ ਤਿੰਨ ਕਿਲੋਮੀਟਰ ਜਿਹੜਾ ਹੈ ਉਹ ਨਿਕਲ ਕੇ ਜਾਣਾ ਪਏਗਾ। ਪਰ ਚੰਗੀ ਗੱਲ ਇਹ ਹੈ ਕਿ ਹੁਣ ਇਸ ਪੁਲੀ ਦਾ ਨਿਰਮਾਣ ਸ਼ੁਰੂ ਹੋ ਚੁੱਕਾ ਹੈ। ਸੜਕ ਟੁੱਟੀ ਹੋਈ ਸੀ, ਉਸ ਤੋਂ ਰਾਹਤ ਮਿਲੇਗੀ। ਅਗਰ ਇਲਾਕਾ ਨਿਵਾਸੀਆਂ ਦਾ ਕਹਿਣਾ ਕਿ ਅਗਰ ਇਸ ਪੁਲੀ ਨੂੰ ਚੌੜਾ ਕਰ ਦਿੱਤਾ ਜਾਂਦਾ ਹੈ ਤਾਂ ਜਿਹੜੇ ਹੈਵੀ ਵਹੀਕਲ ਨਿਕਲਦੇ ਨੇ ਉਹਦੇ ਨਾਲ ਜਿਹੜਾ ਟ੍ਰੈਫਿਕ ਜੈਮ ਹੁੰਦਾ ਉਸ ਤੋਂ ਵੀ ਛੁਟਕਾਰਾ ਮਿਲ ਜਾਏਗਾ। ਵੀਰੇ ਜੀ, ਇੱਥੇ ਆ ਪੁਲੀ ਪੱਟੀ ਹੋਈ ਹੈ, ਪਹਿਲਾਂ ਦੱਸਿਆ ਤੁਹਾਨੂੰ ਇੱਥੇ ਜਾਂ ਕੋਈ?
ਨਹੀਂ ਜੀ ਨਹੀਂ, ਪਹਿਲਾਂ ਕੁਛ ਨਹੀਂ ਦੱਸਿਆ, ਬੱਟਣੀ ਹੈ।
ਅੱਛਾ, ਰੋਜ਼ ਦੀ ਨਿ- ਅਹ ਇੱਥੋਂ ਨਿਕਲਦੇ ਹੋ, ਕਿੰਨੀ ਕੁ ਦਿੱਕਤ ਹੁਣ ਦੇਖ ਰਹੇ ਹੈਗੇ ਹੋ?
ਰੋਜ਼ ਨਹੀਂ ਲੰਘਦੇ ਰੋਜ਼।
ਪੂਰਾ ਰਾਹ ਹੀ ਬੰਦ
ਬਹੁਤ ਜ਼ਿਆਦਾ ਰਸਤਾ ਜਾਮ ਹੋ ਜਾਂਦਾ, ਬਹੁਤ ਜ਼ਿਆਦਾ।
ਦੇ ਨਿਰਮਾਣ ਦੀ ਹੈ ਨਾ ਲੋੜ ਵੀ ਮਹਿਸੂਸ ਕੀਤੀ ਜਾ ਰਹੀ ਸੀਗੀ। ਲੱਗਦਾ ਕਿ ਹੁਣ ਇਹਨਾਂ ਨਾਲ ਫਰਕ ਪਏਗਾ ਜਾਂ ਫਿਰ ਇਹਨੂੰ ਚੌੜਾ ਕਰਨ ਨਾਲ ਫਰਕ ਪਏਗਾ?
ਨਹੀਂ, ਫਰਕ ਤਾਂ ਪਊਗਾ ਥੋੜ੍ਹਾ ਜਿਹਾ, ਕਿਉਂਕਿ ਜਾਮ ਬਹੁਤ ਜ਼ਿਆਦਾ ਲੱਗ ਜਾਂਦਾ ਸੀ ਇੱਥੇ। ਜਦੋਂ ਅਸੀਂ ਲੰਘਦੇ ਸੀਗੇ, ਮਤਲਬ ਅੱਧਾ ਅੱਧਾ ਘੰਟਾ ਲੱਗ ਜਾਂਦਾ ਸੀ ਘੱਟੋ ਘੱਟ।
ਅੱਛਾ, ਹੁਣ ਅ, ਜਿਹੜੇ ਹੁਣ ਤਾਜਪੁਰ ਰੋਡ ਤੇ ਜਾਣ ਵਾਲੇ ਨੇ ਲੋਕ, ਉਹਨਾਂ ਨੂੰ ਕਿੱਧਰ ਦੀ ਹੋ ਕੇ ਜਾਣਾ ਪਊਗਾ?
ਉਹਨਾਂ ਨੂੰ ਬਹੁਤ ਦਿੱਕਤ ਆਊਗੀ, ਮਤਲਬ ਬਾ- ਬਾਹਰੋਂ ਘੁੰਮ ਕੇ ਜਾਣਾ ਪਊਗਾ ਉਹਨਾਂ ਨੂੰ।
ਤਾਂ ਇੱਥੇ ਦਿੱਕਤ ਆਏਗੀ ਕਿਉਂਕਿ ਬਾਹਰੋਂ ਘੁੰਮ ਕੇ ਜਾਣਾ ਪਏਗਾ। ਹਾਲਾਂਕਿ ਲੋਕ ਇਹੀ ਕਹਿ ਰਹੇ ਨੇ ਕਿ ਇਹਨਾਂ ਨੂੰ ਪਹਿਲਾਂ ਕਿਸੇ ਤਰ੍ਹਾਂ ਦੀ ਸੂਚਨਾ ਜਿਹੜੀ ਹੈ ਨਹੀਂ ਦਿੱਤੀ ਗਈ ਔਰ ਪੁਲੀ ਦਾ ਅੱਜ ਇੱਥੇ ਕੰਮ ਸ਼ੁਰੂ ਕਰ ਦਿੱਤਾ ਗਿਆ ਹੈਗਾ, ਪਰ ਆਉਣ ਜਾਣ ਵਾਲੇ ਲੋਕਾਂ ਨੂੰ ਖਾਸੀ ਦਿੱਕਤ ਇੱਥੋਂ ਜਿਹੜੀ ਹੈ ਪੇਸ਼ ਆ ਰਹੀ ਹੈ। ਕਾਰਨ ਹੈ ਇਹਨਾਂ ਨੂੰ ਬਿਲਕੁਲ ਵੀ ਅੰਦਾਜ਼ਾ ਹੀ ਨਹੀਂ ਸੀ ਕਿ ਰਸਤਾ ਜਿਹੜਾ ਹੈ ਪੱਟ ਦਿੱਤਾ ਗਿਆ ਹੈ। ਪਰ ਇੱਥੇ ਪੁਲੀ ਦੀ ਸੜਕ ਬਹੁਤ ਬੁਰਾ ਹਾਲ ਸੀ, ਇਹ ਪੁਲ ਦਾ ਬਹੁਤ ਬੁਰਾ ਹਾਲ ਸੀਗਾ। ਪਰ ਸਮੱਸਿਆ ਜਿਹੜੀ ਹੈ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਜਿਉਂ ਦੀ ਤਿਉਂ ਬਣੀ ਰਹੇਗੀ। ਕਾਰਨ ਹੈ ਕਿ ਇਹਨੂੰ ਜਦੋਂ ਤੱਕ ਚੌੜਾ ਨਹੀਂ ਕੀਤਾ ਜਾਂਦਾ ਉਦੋਂ ਤੱਕ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਨਹੀਂ ਨਿਕਲ ਪਾਏਗਾ। ਹਾਲਾਂਕਿ ਇੱਥੇ ਕ੍ਰੇਨ ਲੱਗੀ ਹੋਈ ਹੈ, ਪੱਟ ਪਟਈਆ ਕਰ ਰਹੀ ਹੈ, ਜੇਸੀਬੀ ਪੱਟ ਪਟਈਆ ਕਰ ਰਹੀ ਹੈ, ਪਰ ਦਿੱਕਤ ਹੈ, ਆਉਣ ਜਾਣ ਵਾਲੇ ਲੋਕਾਂ ਨੂੰ ਦਿੱਕਤ ਹੈ। ਵੀਰੇ ਜੀ, ਇੱਥੇ ਅ, ਕੰਮ ਸ਼ੁਰੂ ਕਰ ਦਿੱਤਾ, ਪਹਿਲਾਂ ਕੋਈ ਦੱਸਿਆ ਗਿਆ ਸੀ ਵੀ ਕੰਮ ਕੰਮ ਸ਼ੁਰੂ ਕਰਨਾ ਹੈ?
ਨਹੀਂ, ਪਹਿਲੇ ਕੋਈ ਇੰਟੀਮੇਸ਼ਨ ਨਹੀਂ ਹੈਗੀ।
ਕੋਈ ਇੰਟੀਮੇਸ਼ਨ ਨਹੀਂ ਨਾ?
ਕਾਫੀ ਦੇਰ ਤੋਂ ਖਰਾਬ ਹੈਗੀ ਹੈ।
ਅੱਛਾ, ਇਹ ਪੁਲੀ ਦਾ ਠੀਕ ਹੈ, ਇਹਨਾਂ ਨੇ ਪੱਟ ਕੇ ਰੱਖ ਦਿੱਤੀ, ਪਰ ਸਮੱਸਿਆ ਟ੍ਰੈਫਿਕ ਦੀ ਸੀਗੀ, ਇੱਥੇ ਰੋਡ ਖਰਾਬ ਸੀ, ਪਰ ਜਦ ਤੱਕ ਇਹਨੂੰ ਚੌੜਾ ਨਹੀਂ ਕਰਨਗੇ, ਲੱਗਦਾ ਹੱਲ ਹੋਊਗਾ?
ਨਹੀਂ, ਕੋਈ ਸੋਲੂਸ਼ਨ ਨਹੀਂ ਹੈ। ਹੈਵੀ ਵਹੀਕਲ ਸਾਰੇ ਇੱਥੋਂ ਜਾਂਦੇ ਆ, ਟਰੱਕ ਜਾਂਦੇ ਆ, ਆਟੋ ਜਾਂਦੇ ਆ, ਸਕੂਲ ਦੀ ਬੱਸਿਸ ਜਾਂਦੀ ਹੈ। ਉਹ ਛੋਟੀ ਜਿਹੀ ਪੁਲੀ ਤੋਂ ਕਿੰਨਾ ਟ੍ਰੈਫਿਕ ਨਿਕਲ ਜਾਏਗਾ ਔਰ ਈਵਨ ਤਾਂ ਇਹਦਾ ਡਰ ਵੀ ਹੈਗਾ ਕਿ ਗਿਰੀ ਨਾ ਜਾਵੇ।
ਅੱਛਾ, ਹੁਣ ਕੀ ਲੱਗਦਾ ਕਿ ਨਿਰਮਾਣ ਤਾਂ ਇਹਨਾਂ ਨੇ ਹੈ ਨਾ ਪੱਟ ਪਟੀਆ ਕਰ ਲਿਆ, ਇਹਨੂੰ ਨਿਰਮਾਣ ਨਹੀਂ ਆਪਾਂ ਕਵਾਂਗੇ, ਜਦੋਂ ਤੱਕ ਇਹ ਬਣ ਨਹੀਂ ਜਾਂਦਾ, ਇੱਥੋਂ ਨਿਕਲਣ ਵਾਲੇ ਲੋਕਾਂ ਨੂੰ ਕਿੰਨੀ ਕੁ ਮੁਸ਼ਕਿਲ ਆਏਗੀ?
ਬਹੁਤ ਪਰੇਸ਼ਾਨੀ ਆਏਗੀ, ਪੂਰਾ ਏਰੀਆ ਘੁੰਮ ਕੇ ਜਾਣਾ ਪਏਗਾ ਜੀ।
ਇਹੀ ਸਵਾਲ ਮੈਂ ਪੁੱਛਣਾ ਸੀਗਾ, ਕਿੰਨਾ ਹੁਣ ਤਾਜਪੁਰ ਰੋਡ ਤੋਂ ਅਗਰ ਤੁਸੀਂ ਜਾਣਾ ਹੋਵੇ ਤਾਂ ਕਿੰਨਾ ਘੁੰਮ ਕੇ ਆਉਣਾ ਪਏਗਾ?
ਦੇਖੋ, ਸਾਨੂੰ ਇੱਥੋਂ ਦੀ ਸਿਰਫ ਮੇਨ ਰੋਡ ਤੇ ਜਾਣਾ ਹੁੰਦਾ ਤਾਂ ਇੱਕ ਇੱਕ ਦੋ ਮਿੰਟ ਦਾ ਟਾਈਮ ਲੱਗਦਾ। ਹੁਣ ਸਾਨੂੰ ਉਹ ਮੇਨ ਰੋਡ ਤੇ ਪਹੁੰਚਣ ਲਈ ਪੂਰਾ ਏਰੀਆ ਕ੍ਰੋਸ ਕਰਕੇ, ਟਿੱਬਾ ਰੋਡ ਤੋਂ ਕ੍ਰੋਸ ਕਰਕੇ, ਫਿਰ ਸਤਸੰਗੜ ਤੋਂ ਨਿਕਲ ਕੇ ਫਿਰ ਵਾਪਸ ਹਾਈਵੇ ਤੇ ਆਉਣਾ ਪਏਗਾ ਔਰ ਮਤਲਬ ਪੂਰਾ ਦੋ ਚਾਰ ਕਿਲੋਮੀਟਰ ਦਾ ਫਰਕ ਸਾਨੂੰ ਪੈ ਜਾਏਗਾ।
ਸਿਰਫ ਇੱਕ ਪੁਲੀ ਦੇ ਕਾਰਨ ਸੌ ਮੀਟਰ।
ਪੁਲੀ ਦੇ ਇੱਕ ਸੌ ਦੀ ਪੁਲੀ ਕਾਰਨ ਪੁਲੀ ਕਾਰਨ।
ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਮਹਿਜ਼ ਇੱਕ ਪੁਲੀ ਕਾਰਨ ਅਗਰ ਮੈਂ ਰਸਤਾ ਕਵਾਂ ਤਾਂ ਇਹ ਵੀਹ ਤੋਂ ਤੀਹ ਮੀਟਰ ਅ, ਮਹਿਜ਼ ਰਸਤਾ ਹੋਏਗਾ। ਇਹ ਵੀਹ ਤੋਂ ਤੀਹ ਮੀਟਰ ਜਿਹੜਾ ਹੈਗਾ ਚਾਰ ਤੋਂ ਪੰਜ ਕਿਲੋਮੀਟਰ ਦੇ ਫਾਸਲੇ ਦੇ ਵਿੱਚ ਬਦਲ ਚੁੱਕਾ ਹੈ। ਹਾਲਾਂਕਿ ਜੇਸੀਬੀ ਆਪਣਾ ਕੰਮ ਕਰ ਰਹੀ ਹੈ, ਪਰ ਮੋਟਰਸਾਈਕਲ ਸਵਾਰ ਕਿਤੋਂ ਨਾ ਕਿਤੋਂ ਰਸਤਾ ਲੱਭ ਕੇ ਫਿਲਹਾਲ ਆ ਰਹੇ ਨੇ। ਮ- ਅ, ਕੋਸ਼ਿਸ਼ ਹੈ ਕਿ ਨਿਕਲ ਲਿਆ ਜਾਵੇ, ਕਿਉਂਕਿ ਅਗਰ ਤਾਜਪੁਰ ਰੋਡ ਤੇ ਹੁਣ ਇਹਨਾਂ ਨੂੰ ਜਾਣਾ ਪਏਗਾ ਤਾਂ ਤਿੰਨ ਤੋਂ ਚਾਰ ਕਿਲੋਮੀਟਰ ਦੂਰ ਘੁੰਮ ਕੇ ਜਾਣਾ ਪਏਗਾ। ਇੱਥੇ ਲੋਕ ਸ਼ਿਕਾਇਤ ਇਹੀ ਕਰ ਰਹੇ ਹੈ ਕਿ ਇਹਨਾਂ ਨੂੰ ਪਹਿਲਾਂ ਦੱਸਿਆ ਨਹੀਂ ਗਿਆ ਜਾਂ ਇੱਥੇ ਕੋਈ ਬੋਰਡ ਵਗੈਰਾ ਨਹੀਂ ਲਗਾਏ ਗਏ। ਤੁਹਾਨੂੰ ਦਿਖਾ ਦਈਏ, ਇਹ ਤਾਜਪੁਰ ਰੋਡ ਤੋਂ ਅੰਦਰ ਜਿਹੜੀ ਅ, ਟਿੱਬਾ ਰੋਡ ਨੂੰ ਸੜਕ ਜਾਂਦੀ ਹੈ, ਇਹ ਉਹ ਰੋਡ ਹੈ, ਪੱਕੀ ਰੋਡ ਹੈ, ਪੁਲੀ ਬੰਦ ਆ, ਪਰ ਇੱਥੇ ਕਿਤੇ ਵੀ ਨਿਰਮਾਣ ਦਾ ਬੋਰਡ ਜਿਹੜਾ ਨਹੀਂ ਲਗਾਇਆ ਗਿਆ। ਅੱਗੇ ਕੰਮ ਚਾਲੂ ਹੈ, ਕੋਈ ਬੋਰਡ ਨਹੀਂ ਲਗਾਇਆ ਗਿਆ। ਜਿਹੜੇ ਵੀ ਲੋਕ ਟਿੱਬਾ ਰੋਡ ਤੋਂ ਤਾਜਪੁਰ ਰੋਡ ਵੱਲ ਨੂੰ ਆ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਅੱਗੇ ਰਸਤਾ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ, ਜਾਂ ਜਿਹੜੇ ਤਾਜਪੁਰ ਰੋਡ ਤੋਂ ਇੱਧਰ ਨੂੰ ਟਿੱਬਾ ਰੋਡ ਵੱਲ ਨੂੰ ਆ ਰਹੇ ਆ, ਉਹਨਾਂ ਨੂੰ ਵੀ ਇਹ- ਇਸ ਬਾਰੇ ਕੋਈ ਨੌਲੇਜ ਨਹੀਂ ਹੈ ਜਾਂ ਦੱਸਿਆ ਨਹੀਂ ਗਿਆ ਕਿ ਅੱਗੇ ਕੰਮ ਚੱਲ ਰਿਹਾ। ਤੁਸੀਂ ਇੱਥੇ ਦੇਖੋ, ਮੋਟਰਸਾਈਕਲ ਸਵਾਰ ਕਿਸ ਤਰ੍ਹਾਂ ਸਾਈਡਾਂ ਤੋਂ ਉੱਚੇ ਉੱਥੇ ਪਹਾੜ ਵਾਂਗੂ ਟਿੱਲਾ ਬਣਾ ਦਿੱਤਾ ਗਿਆ, ਮਿੱਟੀ ਦੇ ਨਾਲ ਬੈਰੀਕੇਡ ਇੱਕ ਤਰ੍ਹਾਂ ਦਾ ਖੜਾ ਕਰ ਦਿੱਤਾ ਗਿਆ, ਪਰ ਬਾਈਕ ਸਵਾਰ ਰਸਤਾ ਬਚਾਉਣ ਦੀ ਖਾਤਰ ਇਹ ਦੇਖੋ ਇਸ ਤਰ੍ਹਾਂ ਦੇ ਨਾਲ ਉਧਰਲੇ ਪਾਸਿਓਂ ਵੀ ਟੱਪ ਕੇ ਆ ਰਹੇ ਨੇ ਔਰ ਇਧਰੋਂ ਵੀ ਜਿਹੜਾ ਹੈ ਕੋਸ਼ਿਸ਼ ਕਰ ਰਹੇ ਆ ਕਿ ਟੱਪ ਕੇ ਆਇਆ ਜਾ ਸਕੇ। ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਦੱਸਿਆ ਸੀ ਵੀ ਪੁਲੀ ਦਾ ਕੰਮ ਸ਼ੁਰੂ ਹੋਣਾ?
ਹਾਂਜੀ ਹਾਂਜੀ, ਇਹ ਪੁਲ ਸ਼ੁਰੂ ਹੋਣ ਲੱਗਿਆ ਜੀ।
ਹਾਂ,
ਇਹ ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਕੰਮ ਕਰਾ ਰਹੇ ਨੇ।
ਤੇ ਹੁਣ ਦਿੱਕਤ ਕਿੰਨੀ ਹੋਊਗੀ, ਘੁੰਮ ਕੇ ਕਿੰਨਾ ਕੁ ਜਾਣਾ ਪਊਗਾ?
ਕੋਈ ਭਾਜੀ ਦਿੱਕਤ ਨਹੀਂ, ਦੇਖੋ ਕੋਈ ਕੰਮਕਾਰ ਕਰਨਾ ਦਿੱਕਤ ਕਾਹਦੀ ਆ? ਐਮਐਲਏ ਸਾਹਿਬ ਮਿਹਨਤ ਕਰ ਰਹੇ ਨੇ, ਪੁਲ ਬਣਾ ਰਹੇ ਨੇ ਸਾਡੇ ਏਰੀਆ ਦਾ, ਤੇ ਦੁੱਖ ਦੇ ਨਾਲ ਹੀ ਭਾਜੀ ਸੁੱਖ ਮਿਲੂਗਾ।
ਤੁਹਾਨੂੰ ਇੱਧਰ ਪਤਾ ਸੀ ਕਿ ਇੱਧਰ ਬੰਦ ਹੋ ਗਿਆ ਰਸਤਾ?
ਕੋਈ ਨਹੀਂ ਭਾਜੀ, ਪਹਿਲਾਂ ਪਿਛਲੀ ਪੁਲੀ ਬੰਦ ਸੀ, ਉਹ ਬਣ ਗਈ ਆ, ਹੁਣ ਇਹਦੀ ਵਾਰੀ ਆ ਗਈ ਆ, ਹੁਣ ਇਹ ਬਣ ਜੂਗੀ ਜੀ।
ਅੱਛਾ, ਲੋਕ ਇਹ ਕਹਿ ਰਹੇ ਆ ਕਿ ਅਲਟੀਮੇਟਲੀ ਦੱਸ ਤਾਂ ਦੇਣਾ ਸੀ ਨਾ ਵੀ ਇੱਥੇ ਨਿਰਮਾਣ ਹੋਣਾ, ਆਪਾਂ ਕੋਈ ਹੋਰ ਰਸਤਾ ਲੱਭ।
ਭਾਜੀ ਸਭ ਨੂੰ ਹੀ ਪਤਾ ਸੀ ਇਹ ਪੁਲ ਬਣਨਾ ਆ, ਐਮਐਲਏ ਸਾਹਿਬ ਨੇ ਦੱਸਿਆ ਸੀ ਪੁਲ ਬਣਿਆ।
ਪਹਿਲਾਂ ਵੀ ਦੱਸਿਆ ਹੋਇਆ ਜੀ।
ਅੱਛਾ, ਇਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਹੱਲ ਹੋਏਗੀ?
ਕੋਈ ਪ੍ਰੋਬਲਮ ਨਹੀਂ ਸਰ ਹੋਣੀ, ਪਿਛਲਾ ਰੋਡ ਚੱਲਦਾ ਜੀ, ਨਵਾਂ ਨਵਾਂ ਰੋਡ ਬਣਿਆ, ਐਮਐਲਏ ਸਾਹਿਬ ਦੀ ਕਿਰਪਾ ਨਾਲ ਬਣਿਆ ਜੀ ਉਹ। ਆਹ ਸਾਡੀ ਪੁਲੀ ਪੁਰਾਣੀ ਬਣਨ ਵਾਲੀ ਸੀ, ਮਾੜਾ ਮੋਟਾ ਰਿਪੇਅਰ ਹੋਣ ਵਾਲੀ ਸੀ, ਆ ਰਿਪੇਅਰ ਕਰ ਦੇਣਗੇ।
ਅੱਛਾ, ਇਹ ਰਿਪੇਅਰ ਹੋਏਗੀ ਜਾਂ ਫਿਰ ਇਹਨੂੰ ਚੌੜਾ ਵੀ ਕੀਤਾ ਜਾਏਗਾ?
ਚੌੜਾ ਦੇਣ ਕਰਨਾ ਉਹ ਬਾਅਦ ਦੀ ਗੱਲ ਹੈ, ਫਿਲਹਾਲ ਤਾਂ ਸਰ ਆਪਣੇ ਸਾਹਮਣੇ ਰਿਪੇਅਰ ਦੇ ਕੰਮ ਚੱਲਦਾ ਪਿਆ ਨਾ ਜੀ, ਇਹਨੂੰ ਕਰ ਦੇਣਗੇ ਤਿਆਰ।
ਠੀਕ,
ਬਹੁਤ ਵਧੀਆ, ਫਿਲਹਾਲ ਤਾਂ ਇਹੀ ਹੈ ਜੀ।
ਤੇ ਰਿਪੇਅਰ ਹੀ ਹੋਏਗੀ ਹਲੇ ਫਿਲਹਾਲ। ਤਾਂ ਫਿਲਹਾਲ ਜਿਹੜੀ ਹੈ ਰਿਪੇਅਰ ਹੀ ਕੀਤੀ ਜਾਏਗੀ। ਜਿਹੜੇ ਲੋਕ ਇੱਥੋਂ ਨਿਕਲਣ, ਇੱਥੋਂ ਦੀ ਤਕਰੀਬਨ ਰੋਜ਼ ਨਿਕਲਦੇ ਹੋਣਗੇ ਵੀਰੇ?
ਹਾਂਜੀ ਹਾਂਜੀ,
ਅੱਛਾ, ਇਹ ਅ, ਅਹਿਸਾਸ ਸੀਗਾ ਕਿ ਇਹਦਾ ਕੰਮ ਸ਼ੁਰੂ ਹੋਣਾ ਜਾਂ ਹੁਣੀ ਇੱਕਦਮ ਹੀ ਕਰ ਦਿੱਤਾ?
ਇੱਕਦਮ ਹੀ ਸ਼ੁਰੂ ਹੋਇਆ ਵੈਸੇ।
ਅੱਛਾ, ਜਿਹੜੇ ਤਾਜਪੁਰ ਰੋਡ ਤੋਂ ਟਿੱਬਾ ਰੋਡ ਨੂੰ ਜਾਣ ਵਾਲੇ ਆ ਜਾਂ ਟਿੱਬਾ ਰੋਡ ਤੋਂ ਤਾਜਪੁਰ ਰੋਡ ਨੂੰ ਜਾਣ ਵਾਲੇ, ਉਹਨਾਂ ਨੂੰ ਹੁਣ ਕਿੰਨਾ ਘੁੰਮ ਕੇ ਜਾਣਾ ਪਏਗਾ?
ਜ਼ਿਆਦਾ ਫਰਕ ਨਹੀਂ ਹੈ, ਫਰਕ ਕੁਛ ਨਹੀਂ ਹੈਗਾ ਜੀ। ਲੋਕੀ ਪਹਿਲਾਂ ਹੀ ਪਿੱਛੋਂ ਜਾਂਦੇ ਸੀ, ਅੱਜ ਹੁਣ ਵੀ ਨਿਕਲ ਜੂਗੇ, ਕੋਈ ਚੱਕਰ ਦਾ ਕੋਈ ਚੱਕਰ ਨਹੀਂ ਹੈਗਾ।
ਅੱਛਾ, ਇਹਦੇ ਤੇ ਟ੍ਰੈਫਿਕ ਦੀ ਜ਼ਿਆਦਾ ਸਮੱਸਿਆ ਹੈ ਨਾ, ਇਸ ਪੁਲੀ ਤੇ ਹੈਵੀ ਵਹੀਕਲ ਨਿਕਲਦੇ ਆ, ਲੱਗਦਾ ਕਿ ਹੁਣ ਹੱਲ ਹੋ ਜਾਏਗਾ?
ਹਾਂਜੀ ਹਾਂਜੀ, ਸ਼ੁਰੂ ਹੋਇਆ ਕੰਮ, ਫਿਰ ਹੱਲ ਹੋਊਗਾ ਹੀ ਉਹਦਾ,
ਅਗਰ ਚੌੜੀ ਕਰ ਦਿੱਤੀ ਜਾਵੇ ਤਾਂ?
ਫਿਰ ਹੋਰ ਬੈਸਟ ਹੈ, ਫਿਰ ਤਾਂ ਬਹੁਤ ਵਧੀਆ ਗੱਲ ਹੈ।
ਅੱਛਾ, ਸੜਕ ਜਿਹੜੀ ਹੈ ਚੌੜੀ ਕਰਨ ਦੀ ਮੰਗ ਇੱਥੇ ਕੀਤੀ ਜਾ ਰਹੀ ਹੈ, ਪਰ ਫਿਲਹਾਲ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਈਏ ਕਿ ਨਿਰਮਾਣ ਜਿਹੜਾ ਹੈਗਾ ਤਾਜਪੁਰ ਪੁਲੀ ਦਾ, ਜਿਹੜੀ ਟਿੱਬਾ ਰੋਡ ਨੂੰ ਜਾ ਰਹੀ ਹੈ, ਉਹਦਾ ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ ਹੈਗਾ ਔਰ ਨਿਰਮਾਣ ਜਿਹੜਾ ਸ਼ੁਰੂ ਹੋਇਆ ਔਰ ਇੱਥੋਂ ਦੀ ਜਿਹੜੇ ਲੋਕ ਨਿਕਲਣ ਵਾਲੇ ਨੇ, ਹਾਲਾਂਕਿ ਇਹ ਰਸਤਾ ਦੋਨੋਂ ਪਾਸਿਓਂ ਬੰਦ ਹੈ, ਪਰ ਫਿਰ ਵੀ ਰਸਤਾ ਬਣਾ ਕੇ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿੰਨੀ ਕੁ ਸਮੱਸਿਆ ਆ ਰਹੀ ਹੈ?
ਬਹੁਤ ਜ਼ਿਆਦਾ ਸਮੱਸਿਆ ਜੀ।
ਅੱਛਾ, ਪਰ ਪੁਲੀ ਬਣਨ ਨਾਲ ਹੱਲ ਹੋ ਜਾਏਗਾ ਇਹਦਾ?
ਬਿਲਕੁਲ ਹੋਏਗਾ, ਬਿਲਕੁਲ ਹੋਏਗਾ, ਰਾਸਤਾ ਸਾਰਾ ਖੁੱਲ੍ਹ ਜਾਏਗਾ, ਈਜ਼ੀ ਹੋ ਜਾਏਗੀ, ਸਮੂਥਲੀ ਚਲੇਗੀ ਟ੍ਰੈਫਿਕ, ਕੋਈ ਦਿੱਕਤ ਨਹੀਂ ਆਏਗੀ ਪਰੇਸ਼ਾਨੀ।
ਬਿਲਕੁਲ। ਅੱਛਾ, ਅਗਰ ਇਹਨੂੰ ਸੜਕ ਨੂੰ ਚੌੜਾ ਕਰ ਦਿੱਤਾ ਜਾਂਦਾ ਤਾਂ ਸ਼ਾਇਦ ਜ਼ਿਆਦਾ ਹੱਲ ਹੋ ਜਾਂਦਾ।
ਬਹੁਤ ਜ਼ਿਆਦਾ ਈਜ਼ੀਲੀ, ਫਿਰ ਤਾਂ ਫਿਰ ਸਮੂਥਲੀ, ਫਿਰ ਹੋਰ ਜ਼ਿਆਦਾ ਟ੍ਰੈਫਿਕ ਖੁੱਲ੍ਹ ਜਾਏਗੀ, ਕੋਈ ਦਿੱਕਤ ਨਹੀਂ।
ਹੂੰ
ਇੱਕ ਫਲਾਈਓਵਰ ਜ਼ਿਆਦਾ ਚੌੜਾ ਹੋ ਗਿਆ ਤੇ ਫਿਰ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਆਏਗੀ, ਕਿਸੇ ਨਹੀਂ ਆਏਗੀ।
ਨਹੀਂ ਆਏਗੀ।
Thank.
ਅੱਛਾ, ਕੀ ਕੀ ਲੱਗਦਾ ਹੈਗਾ ਕਿੰਨਾ ਕੁ ਸਮਾਂ ਇਹਨੂੰ ਲੱਗ ਸਕਦਾ ਇਹਨੂੰ?
ਸਾਲ ਤੋਂ ਡੇਢ ਸਾਲ ਤਾਂ ਲੱਗੇਗਾ, ਜਿਸ ਟਾਈਮ ਦਾ ਗਵਰਨਮੈਂਟ ਦਾ ਕੰਮ ਹੈ, ਜਿਸ ਹਿਸਾਬ ਨਾਲ ਤਰੀਕੇ ਨਾਲ ਚੱਲਦੀ ਹੈ, ਉਹਨੂੰ ਸਾਲ ਤੋਂ ਡੇਢ ਸਾਲ ਲੱਗੇਗਾ।
ਤੇ ਜਦ ਤੱਕ ਫਿਰ?
ਹਾਰਡਲੀ ਹਾਰਡਲੀ ਡੇਢ ਸਾਲ ਲੱਗੇਗਾ ਜੇ ਵਰਕਆਊਟ ਜ਼ਿਆਦਾ ਕਰਨ ਤੇ। ਜੇ ਸਮੂ ਜ਼ਿਆਦਾ ਵਰਕਆਊਟ ਕਰਨਗੇ, ਜ਼ਿਆਦਾ ਟਾਈਮ ਸਪੈਂਡ ਕਰਨਗੇ, ਜ਼ਿਆਦਾ ਉਹਦੇ 'ਤੇ ਲਾਣਗੇ ਸਮੂਥਲੀ ਤੇ ਈਜ਼ੀਲੀ ਹੋ ਜਾਏਗਾ, ਫਿਰ ਸਾਲ ਡੇਢ ਸਾਲ ਮਾਮੂਲੀ ਗੱਲ ਹੈ।
ਅੱਛਾ, ਕੋਈ ਅਲਟਰਨੇਟ ਰਸਤਾ ਹੈਗਾ ਇੱਧਰ ਟਿੱਬਾ ਰੋਡ ਨੂੰ ਜਾਣ ਨੂੰ?
ਨੋ, ਇਹਦਾ ਤਾਂ ਰਾਸਤਾ ਅਲਟਰਨੇਟ ਕੋਈ ਨਹੀਂ ਹੈ, ਜਾਂ ਤਾਂ ਫਿਰ ਘੁੰਮ ਕੇ ਆਉਣਾ ਪੈਂਦਾ, ਜਾਂ ਤਾਂ ਘੁੰਮ ਕੇ ਵੀ ਦੋ ਕਿਲੋਮੀਟਰ ਤੋਂ ਘੁੰਮ ਕੇ ਆਉਣਾ ਪੈਂਦਾ, ਹੋਰ ਕੁਝ ਨਹੀਂ ਹੈ ਜੀ ਹਾਲ ਬਸ।
ਹੋਰ ਕੋਈ ਅਲਟਰਨੇਟ ਨਹੀਂ ਹੈ। ਤਾਂ ਤਕਰੀਬਨ ਦੋ ਕਿਲੋਮੀਟਰ ਦੱਸ ਰਹੇ ਨੇ ਕਿ ਘੁੰਮ ਕੇ ਆਣਾ ਪਏਗਾ, ਫਿਰ ਤਾਜਪੁਰ ਰੋਡ ਤੇ ਪਹੁੰਚਿਆ ਜਾਏਗਾ ਜਾਂ ਫਿਰ ਟਿੱਬਾ ਰੋਡ ਤੇ ਜਿਹੜਾ ਪਹੁੰਚਿਆ ਜਾਏਗਾ। ਫਿਲਹਾਲ ਕੋਸ਼ਿਸ਼ ਇਹੀ ਹੈ ਕਿ ਕਿਸੇ ਤਰ੍ਹਾਂ ਨਾਲ ਰਸਤਾ ਲੱਭਦੇ ਹੋਏ, ਇੱਥੋਂ ਰਸਤਾ ਜਿਹੜਾ ਲੱਭਦੇ ਹੋਏ ਜਾ ਰਹੇ ਨੇ ਲੋਕ। ਕੋਸ਼ਿਸ਼ ਇਹੀ ਹੈ ਕਿ ਪੁਲੀ ਨੂੰ ਕਿਸੇ ਤਰ੍ਹਾਂ ਨਾਲ ਪਾਰ ਕਰ ਲਿੱਤਾ ਜਾਵੇ। ਦੂਜੇ ਪਾਸੇ ਦੀ ਜਿਹੜੀ ਤਸਵੀਰ ਆ ਉਹ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.